2 ਜਨਵਰੀ ਨੂੰ ਆਮ ਆਦਮੀ ਪਾਰਟੀ ਗਵਰਨਮੈਂਟ ਨੇ ਇੱਕ ਫਲੈਗਸ਼ਿਪ ਸਕੀਮ ਅਨਾਉਂਸ ਕੀਤੀ ਸੀ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਔਰ ਉਹ 15 ਜਨਵਰੀ ਨੂੰ ਲਾਂਚ ਕਰਨ ਜਾ ਰਹੀ ਹੈ। ਔਰ ਇਹ ਸਕੀਮ ਪੰਜਾਬ ਔਰ ਚੰਡੀਗੜ੍ਹ ਦੇ ਵਿੱਚ ਅਪਲਾਈ ਹੋਏਗੀ ਔਰ ਇਸ ਦਾ ਐਮਓਯੂ ਸਾਈਨ ਕੀਤਾ ਗਿਆ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਔਰ ਸਟੇਟ ਹੈਲਥ ਏਜੰਸੀ ਦੁਆਰਾ। ਇਹ ਮੋਟੀ ਜਾਣਕਾਰੀ ਉਹਨਾਂ ਨੇ ਦਿੱਤੀ। ਇਹ ਬੇਸਿਕਲੀ ਸਕੀਮ ਜਿਹੜੀ ਹੈਗੀ ਹੈ, ਇਹਨਾਂ ਨੇ ਕਾਪੀ ਕੀਤੀ ਹੈ ਤਾਮਿਲਨਾਡੂ ਗਵਰਨਮੈਂਟ ਤੋਂ, ਜਿੱਥੇ ਕਿ Chief Minister's Comprehensive Health Insurance Scheme ਤੌਰ ਤੇ ਜਾਣੀ ਜਾਂਦੀ ਹੈ, 2009 ਤੋਂ ਚੱਲ ਰਹੀ ਹੈ ਔਰ ਉੱਥੇ 5 ਲੱਖ ਰੁਪਏ ਦੀ ਜਿਹੜੀ ਇੰਸ਼ੋਰੈਂਸ ਹੈਗੀ ਹੈ, 1.48 ਕਰੋੜ ਇਹ ਫੈਮਲੀਜ਼ ਨੂੰ ਕਵਰ ਕਰ ਰਹੀ ਹੈ। ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਜਿਸ ਤਰ੍ਹਾਂ ਉੱਥੇ ਵਰਕ ਕਰ ਰਹੀ ਹੈ, ਇੱਥੇ ਇਹਨਾਂ ਨੇ ਐਮਓਯੂ ਸਾਈਨ ਕੀਤਾ। ਹੁਣ 5 ਲੱਖ ਦੀ ਇੰਸ਼ੋਰੈਂਸ ਜਿਹੜੀ ਸਕੀਮ ਹੈਗੀ, ਉਹਦਾ ਮਤਲਬ ਇਹ ਹੈਗਾ ਕਿ ਤਾਮਿਲਨਾਡੂ ਗਵਰਨਮੈਂਟ 5 ਲੱਖ ਰੁਪਇਆ ਦੀ ਇੰਸ਼ੋਰੈਂਸ ਦੇ ਕਵਰ ਦੇ ਲਈ ਰਿਕੁਆਇਰਡ ਪ੍ਰੀਮੀਅਮ ਪੇ ਕਰਦੀ ਹੈ ਔਰ ਉੱਥੇ ਉਹਨਾਂ ਨੇ ਸਾਲਾਨਾ ਇਨਕਮ 1,20,000 ਦੀ ਕਵਰ ਕੀਤਾ ਉਹਨਾਂ ਨੇ। 100% ਨਹੀਂ ਹੈ, 1 ਲੱਖ ਰੁਪਏ ਦੀ ਜਿਹੜੀ ਇਨਕਮ ਹੈਗੀ ਸਾਲਾਨਾ, ਉਹ ਲੋਕਾਂ ਨੂੰ ਕਵਰ ਕੀਤਾ। ਇੱਥੇ ਕਿਹਾ ਗਿਆ ਕਿ up to 1 lakh United India Insurance Company pay ਕਰੇਗੀ। ਇਹਦਾ ਮਤਲਬ ਇਹ ਹੈ ਕਿ premium of 1 lakh insurance will be paid by the Punjab government. 1 lakh ਦਾ ਜਿਹੜਾ ਪ੍ਰੀਮੀਅਮ ਹੈਗਾ, ਉਹ ਪੰਜਾਬ ਗਵਰਨਮੈਂਟ ਪੇ ਕਰੇਗੀ ਤੇ ਰੈਸਟ ਆਫ ਦਾ 9 ਲੱਖ ਜਿਹੜਾ ਹੈਗਾ, that will be covered by the state health agency. ਇਹੀ ਹੈ ਨਾ ਜੀ? ਇਹਦਾ ਮਤਲਬ ਹੋ ਗਿਆ ਕਿ ਵੀ 1 ਲੱਖ ਦਾ ਉਹ ਪ੍ਰੀਮੀਅਮ ਦੇ ਰਹੀ ਹੈ ਤੇ ਜਦ ਕਿ ਅਨਾਉਂਸ ਕਰਦੇ ਵੀ ਕਿ 10 ਲੱਖ ਦੀ ਕੈਸ਼ਲੈਸ ਇੰਸ਼ੋਰੈਂਸ ਹੈ। 1 ਲੱਖ ਤਾਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਨੇ ਪੇ ਕਰ ਲਿਆ। ਹੁਣ ਸਟੇਟ ਹੈਲਥ ਏਜੰਸੀ, ਇਹਦਾ ਕੋਈ ਕਿਆ ਕਾਰਪਸ ਬਣੇਗਾ? ਹੁਣ ਜਿੱਥੇ ਤੱਕ ਸਵਾਲ ਫਾਈਨੈਂਸ਼ੀਅਲ ਪੋਜੀਸ਼ਨ ਹੈਗੀ ਹੈ ਸਟੇਟ ਦੀ, ਹੁਣ ਇਲੈਕਸ਼ਨ ਈਅਰ ਹੈ ਔਰ Punjab is virtually under debt trap. 4 lakh crore ਤੋਂ ਵੱਧ ਡੈਟ ਹੈ ਇਹਨਾਂ ਤੇ। ਪਰ ਕੈਪੀਟਾ ਡੈਟ 1,23,274 ਕਰੋੜ 74 ਲੱਖ ਰੁਪਈਆ ਹੈ। ਪ੍ਰਤੀ ਵਿਅਕਤੀ ਜਿਹੜਾ ਕਰਜ਼ਾ ਹੈਗਾ ਪੰਜਾਬ ਦੇ ਲੋਕਾਂ ਤੇ 1,23,272 74 ਰੁਪਈਆ ਹੈ। ਹਾਈਐਸਟ ਹੈਗਾ among all the states within India. ਤੇ ਜੇ ਅਸੀਂ ਪੰਜਾਬ ਡੈਟ ਜਿਹੜਾ ਹੈਗਾ, ਰੇਸ਼ੋ ਹੈਗੀ ਹੈ, ਉਹ 40.35% ਆਫ the GSDP ਹੈ। ਔਰ ਅੱਜ ਦੀ ਤਰੀਕ ਦੇ ਵਿੱਚ ਪੀਐਸਪੀਸੀਐਲ ਨੂੰ 10,500 ਕਰੋੜ ਰੁਪਈਆ ਦੇਣਾ ਹੈ ਪੰਜਾਬ ਸਰਕਾਰ ਨੂੰ। ਅੱਜ ਦੀ ਜੋ ਫਾਈਨੈਂਸ਼ੀਅਲ ਸਥਿਤੀ ਹੈਗੀ, ਸਟੇਟਸ ਹੈਗਾ ਕਿ ਉਹਨਾਂ ਨੇ ਪੈਸਾ ਹਲੇ ਲੈਣਾ ਹੈ। ਫੋਰ ਸਮੈਸਟਰਸ ਦੇ ਡੀਏ ਇੰਸਟਾਲਮੈਂਟਸ ਨਹੀਂ ਦਿੱਤੀਆਂ ਗਈਆਂ EMPLOYEES ਨੂੰ।
ਮਤਲਬ 2 ਸਾਲ ਦੀਆਂ, 4 ਸਮੈਸਟਰਸ ਮੀਨਸ। ਤੇ ਜਿਹੜੀਆਂ ਵਿਡੋ ਪੈਨਸ਼ਨ ਹੈ, ਓਲਡ ਏਜ ਪੈਨਸ਼ਨ ਹੈ, 3 ਮਹੀਨੇ ਦੀਆਂ ਪੇ ਨਹੀਂ ਕੀਤੀਆਂ। ਤੇ ਇਹ ਪੈਸਾ ਹੋਰ ਕਿੱਥੋਂ ਆਏਗਾ? The success of the scheme from the very start, ਹਾਲੇ ਸ਼ੁਰੂ ਨਹੀਂ ਹੋਈ, that is doubtful. ਪੈਸਾ ਕਿੱਥੋਂ ਜਨਰੇਟ ਕਰਾਂਗੇ? ਫਿਰ ਇਹਨੂੰ ਹੋਰ ਕਰਜ਼ਾਈ ਬਣਾਉਣਾ ਪੰਜਾਬ ਨੂੰ। ਉਹ ਕਹਿੰਦਾ ਨਾ ਕਿ ਭੇਡਾਂ ਨੂੰ ਕੰਬਲ ਦੇਣੇ ਤੇ ਕਹਿੰਦਾ ਉੱਨ ਵੀ ਕਹਿੰਦਾ ਉੱਨ ਤੋਂ ਲਾਹਣੀ ਹੈ। ਇਹਦੇ ਹਾਲਾਤ ਕੀ ਹੈ? ਫਿਰ ਕਹਿ ਰਹੇ ਆ ਕਿ ਪੰਜਾਬ ਔਰ ਚੰਡੀਗੜ੍ਹ ਕਵਰ ਕਰਦੇ ਆ। State's revenue has to be spent within the state. It can't be spent outside the state. Chandigarh, so far as Chandigarh is concerned, Punjab the claim ਹੈ। ਜਨਵਰੀ 1970 ਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਇਸ ਅਵਾਰਡ ਦੇ ਵਿੱਚ ਪੰਜਾਬ ਨੂੰ ਦੇ ਦਿੱਤਾ ਸੀ ਚੰਡੀਗੜ੍ਹ ਐਜ਼ ਅ ਕੈਪੀਟਲ। ਇਹ ਠੀਕ ਹੈ ਕਿ ਹਾਲੇ ਇੰਪਲੀਮੈਂਟ ਨਹੀਂ ਹੋਇਆ ਔਰ ਟੈਂਪਰੇਰੀ ਅਰੇਂਜਮੈਂਟ ਕੀਤਾ ਗਿਆ ਸੀਗਾ ਕਿ ਵੀ ਯੂਨੀਅਨ ਟੈਰੀਟਰੀ ਬਣਾਈ ਗਈ ਹੈ। ਹੁਣ ਜਦ ਤੱਕ ਉਹ ਯੂਨੀਅਨ ਟੈਰੀਟਰੀ ਹੈ ਤੇ ਉਹਦਾ ਇੱਕ ਰੈਵਨਿਊ ਜਨਰੇਸ਼ਨ ਔਰ ਐਕਸਪੈਂਡੀਚਰ ਦਾ ਇੱਕ ਆਪਣਾ ਸਿਸਟਮ ਹੈ। You can't spend the state's, Punjab's revenue outside the state. ਕੱਲ੍ਹ ਨੂੰ ਇਹ ਕਹਿਣਗੇ ਕਿ ਸਾਡੀ ਦਿੱਲੀ ਸਰਕਾਰ ਰਹੀ, ਅਸੀਂ ਉੱਥੇ ਵੀ ਇੰਸ਼ੋਰੈਂਸ ਕੰਪਨੀ, ਇੰਸ਼ੋਰੈਂਸ ਸਕੀਮ ਲਾਗੂ ਕਰਾਂਗੇ।